ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਦੁਖ ਭੰਜਨੀ ਸਾਹਿਬ ਗੌੜੀ ਮਹੱਲਾ ਪੰਜਵਾਂ ਮਾਂਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ ਜਿਤ ਘਟ ਵੱਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ ਜਮ ਕੰਕਰ ਨੇਲ ਆਵੇ ਹੀ ਰਸਨਾ ਹਰਿ ਗੁਣ ਗਾਉ seva surt na jaaniya na japeya raad oot teri jag jeevan mera thakur agma gaad paye kripal gusaaiya natthe sokh santap tatti vo na lagai satguru rakhe aap ਗੁਰ ਨਾਰਾਇਣ ਦੇ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਤੁਠੇ ਸਭ ਕੁਝ ਪਾਇਆ ਜਨ ਨਾਨਕ ਸਤਿਗੁਰ ਹਾਰ ਗੌੜੀ ਮਹੱਲਾ ਪੰਜਵਾ ਸੋਕੇ ਹਰੇ ਕੀ ਏਖ ਨਮਾਹੇ ਅੰਮ੍ਰਿਤ ਦ੍ਰਿਸ਼ਟ ਸੰਜਿ ਜਿਵਾਏ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕੋ ਦੀਨੀ ਆਪਣੀ ਸੇਵ ਰਹਾਓ ਮਿੱਟ ਗਈ ਚਿੰਤ ਪੁਨੀ ਮਨਿਆਸਾ ਕਰੀ ਦਿਆ ਸਤਿਗੁਰ ਗੁਣਤਾਸਾ ਦੁੱਖ ਨਾਠੇ ਸੁਖਾਏ ਸਮਾਏ ਟੀਨ ਨਾ ਫਰੀ ਜਗੁਰ ਫਰਮਾਏ ਸਿ ਪੁੰਨੀ ਪੂਰੇ ਗੁਰ ਮਿਲੇ ਨਾਨਕ ਤੇਜਨ ਸੁਫਲ ਫਲੇ ਗੌੜੀ ਮਹੱਲਾ ਪੰਜਵਾਂ ਤਾਪ ਗਏ ਪਾਈ ਪ੍ਰਭ ਸ਼ਾਂਤ ਸੀਤਲ ਪੈ ਕੀਨੀ ਪ੍ਰਵਦਾਤ ਪ੍ਰਭ ਕਿਰਪਾ ਤੇ ਭੈ ਸੁਹੇਲੇ ਜਨਮ ਜਨਮ ਕੇ ਵਿਸਰੇ ਮੇਲੇ ਰਹਾਓ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਕ ਕਾ ਬਿਨਸਿਆ ਥਾਓ ਸਹਿ ਸੁਪਾਏ ਬੋਲੇ ਹਰ ਬਾਣੀ ਆਠ ਪੈਰ ਪ੍ਰਭ ਸਿਮਰੋ ਪ੍ਰਾਣੀ ਦੁਖ ਦਰਦ ਜਮ ਨੇੜ ਨਾ ਆਵੇ ਕਹੋ ਨਾਨਕ ਜੋ ਹਰ ਗੁਣ ਗਾਵੇ ਗੋੜੀ ਮਹਲਾ ਪੰਜਵਾਂ ਜਿਸ ਸਿਮਰਤ ਦੁਖ ਸਭ ਜਾਏ ਨਾਮ ਰਤਨ ਵਸੇ ਮਨ ਆਏ ਜਪ ਮਨ ਮੇਰੇ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾਓ ਇਕਸ ਬਿਨ ਨਾਹੀ ਦੂਜਾ ਕੋਈ ਜਾਂ ਕੀ ਦ੍ਰਿਸ਼ਟ ਸਦਾ ਸੁਖ ਹੋਏ ਸਾਜਨ ਮੀਤ ਸਖਾ ਕਰੇਕ ਹਰ ਹਰ ਅਖਰ ਮਨ ਮੈਂ ਲੇਖ ਰਵ ਰਹਿਆ ਸਰਬਤ ਸੁਆਮੀ ਗੁਣ ਗਾਵੇ ਨਾਨਕ ਅੰਤਰਜਾਮੀ ਗੌੜੇ ਮਹੱਲਾ ਪੰਜਵਾ ਕੋਟ ਬਿਗਨ ਹਰੇਖ ਨਮਾਹੇ ਹਰ ਹਰ ਕਥਾ ਸਾਧ ਸੰਗ ਸੁਨਾਹੇ ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿੱਟੀ ਖੁਦ ਤਾਸ ਰਹੁ ਸਰਬ ਕਲਿਆਣ ਸੁਖ ਸਹਿਜ ਨਿਦਾਨ ਜਾਂ ਕਹਿ ਹਿਰਦੇਵ ਸਿਪ ਭਗਵਾਨ ਔਖੇ ਮੰਤਰ ਤਤ ਸੰਤ ਸਵਿਸ਼ਾਰ ਕਰਨੇ ਹਾਰ ਦੇ ਮੈਂ ਧਾਰ ਤਾਜ ਸਭ ਪਰਮ ਪਜਿਓ ਪਾਰ ਬ੍ਰਹਮ ਕਹੋ ਨਾਨਕ ਅਟਲ ਇਹ ਧਰਮ ਗੋੜੀ ਮਹੱਲਾ ਪੰਜਵਾ ਸਾੰਤ ਭਈ ਗੁਰੂ ਗੋਬਿੰਦ ਪਾਈ ਤਾਫਾ ਮੈਂ ਸੇ ਮੇਰੇ ਭਾਈ ਰਹਾਉ RAM ਨਾਮ ਨਿਤ ਰਸਨ ਬਖਾਨ ਬਿਨ ਸੇ ਰੋਗ ਭੇਖ ਲਿਆਨ ਪਾਰ ਬ੍ਰਹਮ ਗੁਣ ਅਗੰਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਿਤ ਨੀਤ ਗਈ ਬਿਯਾਦ ਉਬਰੇਮ ਜਨਮੀਤ ਮਨ ਬਚ ਕਰਮ ਪ੍ਰਭ ਆਪਣਾ ਧਿਆਈ ਨਾਨਕ ਦਾਸ ਤੇਰੀ ਸਰਣਾਈ ਗੋੜੀ ਮਾਲਾ ਪੰਜਵਾ ਨੇਤਰ ਪ੍ਰਗਾਸ ਕੀਆ ਗੁਰਦੇਵ ਭਰਮ ਗਏ ਪੂਰਨ ਭਈ ਸੇਵ ਰਹਾਓ ਸੀਤਲਾ ਤੇ ਰਖਿਆ ਵਿਹਾਰੀ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਨਾਨਕ ਨਾਮ ਜਪੇ ਸੋ ਜੀਵੇ ਸਾਧ ਸੰਗ ਹਰ ਅੰਮ੍ਰਿਤ ਪੀਵੇ ਗੋੜੀ ਮਹੱਲਾ ਪੰਜਵਾ ਸਿਰ ਘਰ ਬੈ ਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾ ਸਿਵਾਰੇ ਰਹੋ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਸ਼ਾਸਬ ਵਸ ਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਬੀਨੇ ਨਿਰਪੋ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਵੰਤਰ ਜਾਮੀ ਨਾਨਕ ਓਟ ਫੱਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾ ਰਾਖ ਪਿਤਾ ਪ੍ਰਭ ਮੇਰੇ ਮੋਹ ਨਿਰਗੁਣ ਸਭ ਗੁਣ ਤੇਰੇ ਰੋ ਪੰਜ ਵਿਖਾਦੀ ਏ ਗਰੀਬਾ ਰੱਖੋ ਰੱਖਣ ਹਾਰੇ ਖੇਦ ਕਰੇ ਅਰ ਬਹੁ ਸੰਤਾਵੇ ਆਇਓ ਸਣ ਤੁਹਾਰੇ ਕਰ ਕਰ ਹਾਰੇ ਅਨਕ ਬਉ ਭਾਤੀ ਛੋਡੇ ਖਤ ਨੂੰ ਨਾਹੀ ਏਕ ਬਾਤ ਸੁਨਤਾ ਕੀ ਓਟਾ ਸਾਤ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਿੰਨ ਤੇ ਧੀਰਜ ਪਾਇਆ ਸੰਤੀ ਮਦ ਦੀਓ ਮਹ ਨਿਰਪਉ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਵਿਖਾਦੀ ਸਹਿਜ ਸੁਹੇਲੀ ਬਾਣੀ ਕਹੋ ਨਾਨਕ ਮਨ ਭਿਆ ਪਰਗਾਸਾ ਪਾਇਆ ਪਦ ਨਿਰਬਾਣੀ ਬਿਲਾ ਬਲ ਮਨ ਲਾ ਪੰਜਵਾ ਸਰਬਕल्याण ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗੰਨਾ ਲਾਗੇ ਜਪ ਅਲਖ ਪੇਵ ਤਰਤਪਨੀਤ ਪਈ ਗੁਣ ਗਾਏ ਦੁਰਤਗਿਆ ਹਰਨਾਮ ਤੇ ਆਏ ਰਹੋ ਸਬਨੀ ਥਾਈ ਰਵਿਆ ਆਪ ਆਜੁਗਾ ਜਾ ਕਵਣ ਪ੍ਰਤਾਪ ਗੁਰਪ੍ਰਸਾਦ ਨਾ ਹੋਏ ਸੰਤਾਪ ਗੁਰਕੇ ਚਲਨ ਲਗੇ ਮਨ ਮੀਠੇ ਨਿਰਬਿਗਨ ਹੋਏ ਸਭ ਥਾਈ ਉਠੇ ਸਭ ਸੁਖ ਪਾਏ ਸਤਿਗੁਰ ਤੋਂ ਠੇ ਪਾਰ ਬ੍ਰਹਮ ਪ੍ਰਪੇਰ ਖਵਾਲੇ ਜਿੱਥੇ ਕਿੱਥੇ ਦੀ ਸੈਨਾਲੇ ਨਾਨਕ ਦਾਸ ਖਸਮ ਪ੍ਰਤਪਾਲੇ ਬਿਲਾਵਲ ਮੰਹਲਾ ਪੰਜਵਾਂ ਚਰਨ ਕਮਲ ਪ੍ਰਭ ਹਿਰਦੇ ਤਿਆਏ ਰੋਗ ਸਗਲੇ ਸੁਖ ਪਾਏ ਗੁਰ ਦੁਖ ਕਾਟਿਆ ਦੀਨੋ ਦਾਨ ਸਫਲ ਜਨਮ ਜੀਵਨ ਪਰਵਾਨ ਰਹੋ ਅਕਥ ਕਥਾ ਅੰਮ੍ਰਿਤ ਪ੍ਰਬਾਨੀ ਕਹੋ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹਲਾ ਪੰਜਵਾ ਸ਼ਾਂਤ ਪਾਈ ਗੁਰ ਸਤਿਗੁਰੂ ਪੂਰੇ ਸੁਖ ਉਪਜੇ ਬਾਜੇ ਅਨਹਦ ਤੂਰੇ ਰਹੋ ਤਾਪ ਪਾਪ ਸੰਤਾ ਬਿਨਾਸੇ ਹਰਿ ਸਿਮਰਤਿ ਕਿਲੇ ਵਿਖ ਸਭ ਨਾਸੇ ਆਨੰਦ ਕਰੋ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈਜ ਸਵਾਰੀ ਬਿਲਾਵਲ ਮਹਲਾ ਪੰਜਵਾ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਮਿਰਦ ਸੁਮਾਰਿਆ ਸਾਜਣਾ ਹੋਏ ਕਿਰਪਾਲਾ ਬਖਸ਼ੇ ਸਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਆਰ ਜਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹੋ ਵਣ ਤ੍ਰੇਣ ਤ੍ਰਿਪਵਨ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਇਸੇ ਨਾਨਕ ਫਲ ਪਾਏ ਪੂਰਨ ਇਸ ਪੁਜਾਰਿਆ ਬਿਲਾਵਨ ਮਨ ਲਾਪਨੋ ਰੋਗ ਗਿਆ ਪ੍ਰਭਾਗ ਬੋਇਆ ਨੀਂਦ ਪਈ ਸੁਖ ਸਹਿਜ ਕਰਿਆ ਰਹੋ ਰੱਜ ਰੱਜ ਭੋਜਨ ਖਾਵੋ ਮੇਰੇ ਭਾਈ ਅੰਮ੍ਰਿਤ ਨਾਮ ਰਿਤ ਮਾਹਿ ਤੇ ਆਈ ਨਾਨਕ ਗੁਰਪੁਰੇ ਸੁਲਣਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾ ਬਲ ਮਹਲਾ ਪੰਜਵਾ ਤਾਪ ਸੰਤਾਪ ਸਗਲੇ ਗਏ ਬਿਸੇ ਤੇ ਰੋਗ ਪਾਰ ਬ੍ਰਹਮ ਤੂੰ ਬਖਸਿਆ ਸੰਤਨ ਰਸ ਭੋਗ ਰਹੁ ਸਰਬ ਸੁਖਾ ਤੇਰੀ ਮੰਡਲੀ ਤੇਰਾ ਮਨ ਤਨ arogh ਗੁਣ ਗਾਵੋ ਨਿਤਰਾਮ ਕੇ ਇਹ ਅਵਖਦ ਜੋਗ ਆਏ ਬਸੋ ਕਰਦੇ ਇਸ ਮੈਂ ਇਹ ਭਲੇ ਸੰਜੋਗ ਨਾਨਕ ਪ੍ਰਭ ਸੋ ਪ੍ਰਸੰਨ ਪਏ ਲਗੇ ਬਿਉਗ ਬਿਲਾਵਲ ਮਹਲਾ ਪੰਜਵਾਂ ਬੰਦਨ ਕਾਟੇ ਪ੍ਰਭ ਹੋਆ ਕਿਰਪਾਲ ਦੀਨ ਦੇਾਰ ਪ੍ਰਭ ਪਰਮ ਬ੍ਰਹਮਤਾ ਕੀ ਨਦ ਨਿਹਾਲ ਗੁਰਪੂਰੇ ਕਿਰਪਾ ਕਰੇ ਕਾਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਭਇਆ ਪ੍ਰਭ ਧਿਆਵਨ ਜੋਗ ਰਹੋ ਖੁਦ ਹਰਿ ਕਾ ਨਾਮ ਹੈ ਜਿਤ ਰੋਗ ਨ ਵਿਆਪੇ ਸਾਧ ਸੰਗ ਮੰਨ ਤਨ ਹਿੱਤੇ ਫਿਰ ਦੁਖ ਨ ਜਾਪੇ ਹਰ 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 ਜਾਪੀਏ ਅੰਤ ਲਿਵ ਲਾਈ ਕਿਲ ਵਿਖੁਤਰੇ ਸੁਧ ਹੋਏ ਸਾਧੂ ਸਰਣਾਈ ਸੰਤ ਜਪਤ ਹਰ ਨਾਮ ਜਸ ਤਾ ਕੀ ਦੂਰ ਬਿਲਾਈ ਮਹਾ ਮੰਤਰ ਨਾਨਕ ਕਥੇ ਹਰ ਕੀ ਗੁਣ ਗਾਈ ਬਿਲਾਵਲ ਮਹਲਾ ਪੰਜਵਾ ਹਰ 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 ਅਰਾਧਿਆ ਹੋਇਆ ਰੋਗ RAM ਚੰਦ ਕੀ ਲਛਟ ਕਾ ਜਨ ਮਾਰਿਆ ਰੋਗ ਰਹਾਉ ਗੁਰਪੂਰਾ ਹਰ ਜਾਪੀ ਅਨਤ ਕੀਚੇ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸ ਸਿਮਰਤ ਸੁਖ ਪਾਈਐ ਮਿਲ세 ਬਿਯੋਗ ਨਾਨਕ ਪ੍ਰਭ ਸਰਣਾ ਗਤੀ ਕਰਨ ਕਰਨ ਜੋਗ ਰਾਗ ਬਿਲਾਵਲ ਮੰਡਾ ਪੰਜਵਾਂ ਦੁਪਤੇਕਰ ਪੰਜਵਾਂ ਇਕ ਓ ਅੰਕਾਰ ਸਤਗੁਰ ਪ੍ਰਸਾਦ ਔਰ ਉਪਾਵ ਸਭ ਤਿਆਗਿਆ ਦਰੂ ਨਾਮ ਲਿਆ ਤਾਪ ਪਾਪ ਸਭ ਮਿਟੇ ਰੋਗ ਸੀਤਲ ਮਨ ਪਿਆ ਗੁਰਪੁਰ ਆਰਾਧਿਆ ਸਗਲਾ ਦੁੱਖ ਗਿਆ ਰੱਖਣ ਹਾਰੇ ਰੱਖ ਆਪਣੀ ਕਰਮਿਆ ਰਹੋ ਬਾਹ ਪਕੜ ਪ੍ਰਭ ਕਾਢਿਆ ਕੀ ਨਾਪਣਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭੈਆ ਬਿਲਾਵਲ ਮਨ ਲਾ ਪੰਜਵਾ ਰੋਗ ਮਟਾਇਆ ਪਾਪ ਪ੍ਰਭ ਉਪਜਿਆ ਸੁਖ ਸ਼ਾਂਤ ਵੱਡ ਪ੍ਰਤਾਪ ਅਚਰਜ ਰੂਪ ਹਰ ਕਿੰਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਹਮ ਤਿਸ ਕੀ ਸਰਣਾ ਗਤੀ ਜੋ ਸਦਾ ਸਹਾਈ ਰਹੋ ਬਿਰਤੀ ਕਦ ਨ ਹੋਵੀ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾਵ ਨਮੰਦਾ ਪੰਜਵਾ ਦਾਤੀ ਬੋ ਨ ਲਗੇ ਪਾਰਮਰਮ ਸਰਣਾਈ ਚੌ ਗੁਰਦੁ ਹਮਾਰੇ ਰਾਮਕਾਰ ਦੁਖ ਲਗੇ ਨਾ ਭਾਈ ਸਤਿਗੁਰ ਪੂਰਾ ਭੇਟਿਆ ਜਨਮਤ ਮਣਾਈ ਰਾਮ ਨਾਮੋ ਖੋਦੀਐ ਕਲ ਵਿਲਾਈ ਰਹੋ ਰਾਖ ਲੀਏ ਦਿਨ ਰਖਨ ਹਾਰ ਸਭ ਆਦ ਮਿਟਾਈ ਕਉ ਨਾਨਕ ਕਿਰਪਾ ਪਈ ਪ੍ਰਭ ਐ ਸਹਾਈ ਬਿਲਾਵਲ ਮਹਲਾ ਪੰਜਵਾ ਆਪਣੇ ਬਾਲਕ ਆਪ ਰਖਿਨ ਪਾਰ ਬ੍ਰਹਮ ਗੁਰ ਦੇਵ ਸੁਖ ਸ਼ਾਂਤ ਸਹਿਜ ਆਨੰਦ ਪੈ ਪੂਰਨ ਪਈ ਸੇਵ ਰਹੁ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਇ ਜਿਵਾਲਿਆਨ ਜਾਂ ਕਾ ਵਡ ਪ੍ਰਤਾਪ ਦੁਖ ਮਾਰੇ ਬਖਸਿਨ ਆਪਣੀ ਕਲ ਧਾਰੀ ਮਨ ਬਾਂਛਤ ਫਲ ਦਿੱਤਿ ਅਨ ਨਾਨਕ ਬਲਹਾਰੀ ਬਿਲਾਵਲ ਮੰਨਲਾ ਪੰਜਵਾ ਤਾਪ ਲਾਇਆ ਗੁਰ ਸਿਰਜਨਹਾਰ ਸਤਗੁਰ ਆਪਣੇ ਕੋ ਬਲ ਜਾਈ ਜਿਨ ਪੈਜ ਰੱਖੀ ਸਾਰੇ ਸੰਸਾਰਾਉ ਘਰ ਮਸਤਕ ਧਾਰ ਬਾਲਕ ਰਖ ਲੀਨੋ ਪ੍ਰਭ ਅੰਮ੍ਰਿਤ ਨਾਮ ਮਹਾਰਸਦੀਨੋ ਦਾਸ ਕੀ ਲਾਜ ਰਖੇ ਮਿਰਵਾਨ ਗੁਰੂ ਨਾਨਕ ਬੋਲੇ ਦਰਗੇ ਪਰਮਾਨ ਬਿਲਾਵਲ ਮੰਨਲਾ ਪੰਜਵਾ ਤਾਪ ਪਾਪ ਤੇ ਰੱਖੀ ਆਪ ਸੀਤਲ ਭੈ ਗੁਰੂ ਚਰਨੀ ਲਾਗੇ ਰਾਮ ਨਾਮ ਹਿਰਦੇ ਮੈਂ ਜਾਪ ਰਹਾ ਕਰ ਕਿਰਪਾ ਹਸਤ ਪ੍ਰਵਦੀਨੇ ਜਗਤੋਦਾਰ ਨਵਖੰਡ ਪ੍ਰਤਾਪ ਦੁੱਖ ਬਿਨ ਸੇ ਸੁਖ ਆਨੰਦ ਪ੍ਰਵੇਸਾ ਤਿਸਨ ਬੁਜੀ ਮਨ ਤਨ ਸਚਿ ਧਰਾਪ ਅनाथ ਕੁਨਾਤ ਸਨ ਸਮਰਥਾ ਸਗਲ ਸਿਸ਼ਟ ਕੋ ਮਾਈ ਬਾਪ ਭਗਤ ਵਸ਼ਲ ਪਹਿ ਪੰਜਨ ਸਵਾਮੀ ਗੁਣ ਗਾਵਤ ਨਾਨਕ ਆਲਾਪ ਸੋ ਰਤ ਮਹਲਾ ਪੰਜਵਾਂ ਕਰ ਇਸਨਾਨ ਸਿਮਰ ਪ੍ਰਭ ਅਪਨਾ ਮਨ ਤਨ ਪਏ ਰੋਗਾ ਕੋਟ ਬਿਗਨ ਲਾਥੇ ਪ੍ਰਭ ਸਰਣਾ ਪ੍ਰਗਟੇ ਭਲੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੁਭਾਖਿਆ ਗਾਵਹੁ ਸੁਨਹੁ ਪੜਹੁ ਨਿਤ ਭਾਈ ਗੁਰ ਪੂਰੇ ਤੂੰ ਰਖਿਆ ਰਹਾਓ ਸਾਚਾ ਸਹਿਬ ਮਿੱਤ ਵਡਾਈ ਭਗਤ ਵਿਚਿਲ ਦੇ ਆਲਾ ਸੰਤਾਂ ਕੀ ਪੈਜ ਰੱਖਦਾ ਆਯਾਤ ਬ੍ਰਿਜਪਤ ਪਾਲਾ ਹਰ ਅੰਮ੍ਰਿਤ ਨਾਮ ਪੋਜਨਿਤ ਪੁੰਚੋ ਸਰਬ ਵੇਲਾ ਮੁਖ ਪਾਵੋ ਜਰਾ ਅਮਰਾਤਾਪ ਸਭ ਨਾ ਠਾ ਗੁਣ ਗੋਵਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗਾਂਤਰ ਗੁਰੂ ਨਾਨਕ ਕੀ ਵਡਿਆਈ ਸੋਟ ਮੱਲਾ ਪੰਜਵਾ ਸੂਖ ਮੰਗਲ ਕਲਿਆਣ ਸਹੈ ਤੁਨ ਪ੍ਰਭ ਕੇ ਚਰਨ ਨਿਹਾਰਿਆ ਰੱਖ ਨਿਹਾਰਿਆ ਰੱਖਿ ਬਾਰਕ ਸਤਿਗੁਰਤਾ ਪੁਤਾਰਿਆ ਉਬਰੇ ਸਤਿਗੁਰ ਕੀ ਸਰਣਾਈ ਜਾ ਕੀ ਸੇਵ ਨ ਮਿਰਤੀ ਜਾਈ ਰਹਾ ਘਰ ਮੈਂ ਸੂਖ ਬਾਰ ਫੁਨ ਸੁਖਾ ਪਰਬ ਆਪਣੇ ਪੈ ਦਿਆਲਾ ਨਾਨਕ ਵਿਗ ਨਾ ਲਾਗੇ ਕੋ ਪ੍ਰਭ ਮੇਰਾ ਪ੍ਰਭ ਹੋ ਆ ਕਿਰਪਾਲਾ ਸੂਰਤ ਮਹਲਾ ਪੰਜਵਾ ਜੈ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣੇ ਕਿਰਪਾ ਤਾਰੀ ਆਠ ਪੈ ਅਰਾਧੋ ਸਾਮੀ ਪੂਰਨ ਘਰ ਹਮਾਰੀ ਹਰ ਜੀਉ ਤੂੰ ਸੁਖ ਸੰਪਤਿ ਰਾਸ ਰਾਖ ਲੈਹੁ ਭਾਈ ਮੇਰੇ ਕੋ ਪ੍ਰਭ ਆਗੇ ਅਰਦਾਸ ਰਹੁ ਜੋ ਮੰਗੋ ਸੋਈ ਸੋਈ ਪਾਵੋ ਆਪਣੇ ਖਸਮ ਪ੍ਰੋਸਾ ਕਹੋ ਨਾਨਕ ਗੁਰ ਪੂਰਾ ਪੇਟਿਓ ਮਿਟਿਓ ਸਗਲਾਂ ਦੇ ਸਾਸੂ ਓਟ ਮੰਨ ਲਾ ਪੰਜਵਾ ਸਿਮਰ ਸਿਮਰ ਗੁਰ ਸਤਿ ਗੁਰਿਆਪਨਾ ਸਗਲਾ ਦੁੱਖ ਮਿਟਾਇਆ ਤਾਪ ਰੋਗ ਗਏ ਗੁਰਬਚਨੀ ਮਨ ਸ਼ੇਫਲ ਪਾਇਆ ਮੇਰਾ ਗੁਰ ਪੂਰਾ ਸੁਖਦਾਤਾ ਕਰਨ ਕਾ ਸਮਰਤ ਸੁਆਮੀ ਪੂਰਨ ਪੁਰਖ ਵਿਦਾਤਾ ਰਹੁ ਆਨੰਦ ਬਨੋਦ ਮੰਗਲ ਗੁਣ ਗਾਵੋ ਗੁਰੂ ਨਾਨਕ ਪੈ ਦਾਲਾ ਜੈ ਜੈਕਾਰ ਪੈ ਜਗ ਅੰਤਰ ਹੋ ਆਪਾਰ ਬ੍ਰਹਮ ਰਖਵਾਲਾ ਸੂਰਤ ਮਾਨਾ ਪੰਜਵਾ ਦੁਰਤਗਵਾਇ ਹਰ ਪ੍ਰਵਾਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਮਿਰਤ ਸੁਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੂਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹੋ ਪਤ ਤੋ ਉਧਾਰਨ ਸਤਿਗੁਰ ਮੇਰਾ ਮੋਹਿ ਤਿਸ ਕਾ ਪ੍ਰਭਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕ ਕੀਰਦਾਸਾ ਸੋਲਠ ਮਹਲਾ ਪੰਜਵਾਂ ਬਖਸ਼ਿਆ ਪਾਰ ਪਰਮੇਸ਼ਰ ਸਗਲੇ ਰੋਗ ਬਿਦਾਰੇ ਗੁਰਪੂਰੇ ਕੀ ਸਰਨੀ ਉबरे ਕਾਰਜ ਸਗਲ ਸਵਾਰੇ ਹਰ ਜਸਿ ਸਿਮਰਿਆ ਨਾਮ ਆਧਾਰ ਤਾਪ ਉਤਾਰਿਆ ਸਤਿਗੁਰ ਪੂਰੇ ਆਪਣੀ ਕਿਰਪਾ ਧਾਰਾ ਹੋ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਵਿੰਦ ਗੁਰੂ ਰਾਖੇ ਆਵ ਡਿ ਡੇ ਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤਿ ਭਾਖਿਆ ਸੋਠ ਮਨ ਲੱਭ ਜਵਾਂ ਪੈ ਕਿਰਪਾਲ ਸੁਆਮੀ ਮੇਰੇ ਤਿਤ ਸੱਚ ਦਰਬਾਰ ਸਤ ਗੁਰੂ ਤਾਪ ਗਵਾਇ ਪਾਈ ਠਾਂਡ ਪਈ ਸੰਸਾਰ ਆਪਣੇ ਜੀ ਜੰਤ ਆਪੇ ਰਾਖੇ ਜਮੇ ਕੀ ਉਹ ਹਟ ਤਾਰ ਹਰ ਕੀ ਜਨ ਹਿਰਦੈ ਉਰ ਤਾਰ ਸਦਾ ਸਦਾ ਪ੍ਰਭੁ ਸੁਮਰੀਐ ਪਾਈ ਦੁਖ ਕੇਲਬਖ ਕਾਟਣ ਹਾਰੋ ਤਿਸ ਕੀ ਸਰਣੀ ਉਬਰੈ ਪਾਈ ਜਿਨ ਰਚਿਆ ਸਭ ਕੋ ਏਕ ਕਰਨ ਕਾ ਸਮਰੱਥ ਸੁ ਭਾਈ ਸੱਚੇ ਸੱਚੀ ਸੋਏ ਨਾਨਕ ਪ੍ਰਭ ਉਧਾਈਐ ਪਾਈ ਮਨ ਤਨ ਸੀਤਲ ਹੋਏ ਸੋਰਠ ਮਾਨ ਲਾਪੰਜਵਾ ਸੰਤੋ ਹਰ ਹਰ ਨਾਮ ਧਿਆਈ ਸੁਖ ਸਾਗਰ ਭਵਿਸਰੋ ਨਾਹੀ ਮਨ ਚਿੰਦੜ ਫਲ ਪਾਈ ਰਹਾਉ ਸਤਿਗੁਰੂ ਪੂਰੇ ਤਾਪ ਗਵਾਏ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਪੈ ਦੇ ਆਲਾ ਦੁੱਖ ਮਿਟਿਆ ਸਭ ਪਰਵਾਰੀ ਸਰਮਨਿਦਾਨ ਮੰਗਲ ਰਸ ਰੂਪਾ ਹਰਿ ਕਾ ਨਾਮ ਆਧਾਰੂ ਨਾਨਕ ਪਤ ਰਾਖੀ ਪਰਮੇਸ਼ਰ ਉਦਰਿਆ ਸਭ ਸੰਸਾਰੂ ਸੋਰਠ ਮਹੱਲਾ ਪੰਜਵਾ ਮੇਰਾ ਸਤਿਗੁਰੁ ਖਵਾਲਾ ਹੋਆ ਧਾਰਿ ਕਿਰਪਾ ਪ੍ਰਭ ਆਦਿ ਰਾਖਿਆ ਹਰਿ ਗੋਬਿੰਦ ਨਮਨ ਰੋਆ ਰਹੋ ਤਾਪ ਗਿਆ ਪ੍ਰਭਾ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਤ ਤੇ ਸਭ ਫਲ ਪਾਏ ਸਤਿਗੁਰ ਕੈ ਬਲ ਜਾਈ ਫਲਤ ਪਲਤ ਪ੍ਰਾਪਤ ਹੋਏ ਸਵਾਰੇ ਹਮਰਾ ਗੁਣਵ ਗੁਣਾ ਵਿਚਾਰਿਆ ਟਲਬ ਚ ਨਾਨਕ ਗੁਰ ਤੇਰਾ ਸਫਲ ਕਰ ਮਸਤਕ ਧਾਰਿਆ ਸੋਰਠ ਮਾਲਾ ਪੰਜ ਮਾ ਜੀ ਜੰਤਰ ਸਭ ਤਿਸਕੇ ਕੀਏ ਸੋਈ ਸੰਤ ਸਹਾਈ ਆਪਣੇ ਸੇਵਕੀ ਆਪੇ ਰੱਖੇ ਪੂਰਨ ਪਈ ਵਡਾਈ ਪਾਰ ਬ੍ਰਹਮ ਪੂਰਾ ਮੇਰੇ ਨਾਲ ਗੁਰ ਪੂਰੇ ਪੂਰੀ ਸਭ ਰਾਖੀ ਹੋਏ ਸਰਬਦਿਆਰ ਰਹੋ ਆਨੰਦਨ ਨਾਨਕ ਨਾਮ ਤੇ ਆਏ ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਇ ਰੱਖਿਆ ਜਿਉ ਬਾਰਕ ਪਿਤਾ ਮਾਤਾ ਸੋਰਠ ਮਹੱਲਾ ਪੰਜਵਾਂ 86 ਪਾਈ ਕਰਤਾਰੇ ਤਾਪ ਛੋੜ ਗਿਆ ਪਰਵਾਰੇ ਗੁਰਪੂਰੇ ਹੈ ਰਾਖੀ ਸਰਣ ਸੱਚੀ ਕੀ ਤਾਕੀ ਪਰਮੇਸ਼ਰ ਆਪ ਹੋਇਆ ਰਖਵਾਲਾ ਸ਼ਾਂਤ ਸਹਿਜ ਸੁਖ ਖਿੰਮੇ ਉਪਜੇ ਮਨ ਹੋਆ ਸਦਾ ਸੁਖਾਲਾ ਰਹੋ ਹਰ ਹਰ ਨਾਮ ਦੀਓ ਦਾਰੂ ਤੈਨ ਸਗਲਾ ਰੋਕ ਬਿਦਾਰੂ ਆਪਣੀ ਕਿਰਪਾ ਧਾਰੀ ਤੈਨ ਸਗਲੀ ਬਾਤ ਸਵਾਰੀ ਪ੍ਰਭ ਆਪਣਾ ਮਿਰਦ ਸਮਾਰਿਆ ਹਮਰਾ ਗੁਨਾਬ ਬਣਨਾ ਵਿਚਾਰਿਆ ਗੁਰ ਕਾ ਸ਼ਬਦ ਪਿਓ ਸਾਖੀ ਤੈਨ ਸਗਲੀ ਲਾਜ ਰਾਖੀ ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸੱਚ ਸਾਖੀ ਆਪਣੇ ਦਾਸ ਕੀ ਪੈਜ ਰਾਖੀ ਬੁਲਾਇਆ ਬੋਲੀ ਤੇਰਾ ਤੋ ਸਾਹਿਬ ਗੁਣੀ ਘੇਰਾ ਜਪ ਨਾਨਕ ਨਾਮ ਸੱਚ ਸਾਖੀ ਆਪਣੇ ਦਾਸ ਕੀ ਪੈਜ ਰਾਖੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ